ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਮੈਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣਾ ਤਾਂ ਨਾਲ ਦੀ ਨਾਲ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਜਾਇਆ ਕਰੇ, ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਨੂੰ ਚੈਨਲ ਸਬਸਕ੍ਰਾਈਬ ਨਹੀਂ ਕਰਨਾ, ਉਹ ਬੱਚਿਆਂ ਤੋਂ ਕਰਵਾ ਲਿਆ ਕਰੋ। ਫਿਰ ਵੀ ਜੇ ਚੈਨਲ ਪਿੱਛੇ ਚਲਾ ਜਾਂਦਾ, ਕਈ ਵਾਰ ਬੱਚੇ ਗੇਮਾਂ ਖੇਡਦੇ ਆ ਹਨਾ ਜ਼ਿਆਦਾ, ਤਾਂ ਤੁਸੀਂ ਨੀਚੇ WhatsApp number ਚੱਲੀ ਜਾਂਦਾ, ਉਹਦੇ ਨੂੰ ਸੇਵ ਕਰਕੇ ਬੋਲ ਕੇ ਭੇਜ ਸਕਦੇ ਹੋ, ਬਾਈ ਮੇਰੇ ਨੰਬਰ ਬੀਬੀਆਂ ਭੈਣਾਂ ਦੇ ਗਰੁੱਪ ਦੇ ਵਿੱਚ ਐਡ ਕਰ ਲਓ। ਤੇ ਭਾਵੇਂ ਹੈਲੋ ਹਾਈ ਵੀ ਲਿਖ ਕੇ ਭੇਜ ਦਿਓ, ਮੈਂ ਸਮਝ ਜਾਂਦਾ ਵੀ ਇਹ ਨੰਬਰ ਗਰੁੱਪ ਦੇ ਵਿੱਚ ਐਡ ਕਰਨਾ। ਬਿਲਕੁਲ ਫ੍ਰੀ ਸੇਵਾ, ਕੋਈ ਵੀ ਪੈਸਾ ਨਹੀਂ ਕੋਈ ਵੀ ਕੰਮ ਸਿਖਾਉਣ ਦਾ, ਠੀਕ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦੀ ਸਲਵਾਰ ਦਾ ਵੱਖਰੀ ਜਿਹੀ ਕਾਟ ਕਟਾਂਗੇ ਆਪਾਂ। ਸਿੰਪਲ ਸਲਵਾਰ ਆ, ਸਟਰੇਟ ਸਲਵਾਰ ਜਮਾ। ਤੇ ਇੱਕ ਕਾਫੀ ਭੈਣਾਂ ਦੇ ਨਾ ਕਮੈਂਟ ਆਉਂਦੇ ਆ ਬਈ ਸਿੱਧੀ ਸਲਵਾਰ ਕਿਵੇਂ ਬਣਦੀ ਆ, ਮਤਲਬ ਕਿ ਵੀ ਕੋਈ ਪੇਟੀ ਨਹੀਂ ਪੈਂਦੀ, ਜਿਵੇਂ ਪਹਿਲਾਂ ਆਪਾਂ ਬਜ਼ੁਰਗ ਕਹਿੰਦੇ ਪਾਉਂਦੇ ਸੀਗੇ ਜਾਂ ਬੀਬੀਆਂ ਭੈਣਾਂ ਪਹਿਲਾਂ ਪਾਉਂਦੀਆਂ ਸੀਗੀਆਂ। ਸਭ ਤੋਂ ਪਹਿਲਾਂ ਆਪਾਂ ਉਹ ਦੱਸਦਾ ਤੁਹਾਨੂੰ, ਲੰਬਾਈ ਜਿਹੜੀ ਇਹਨਾਂ ਦੀ 35 ਆ, ਬੈਲਟ 21 ਆ ਤੇ ਮੂਹਰੀ 13। ਪਹਿਲਾਂ ਆਪਾਂ 35 ਦੇ ਹਿਸਾਬ ਨਾਲ ਜਿਹੜੀ ਤੁਸੀਂ ਸਿੰਪਲ ਸਲਵਾਰ ਪੁੱਛਦੇ ਹੋ ਮੈਨੂੰ ਵੀ ਨੇਫਾ ਜਿਹਦੇ ਉੱਪਰ ਬਣਦਾ ਹਨਾ, ਉਹ ਕਿਵੇਂ ਕੱਟਣੀ ਆ। ਦੇਖੋ, ਮੰਨ ਕੇ ਚੱਲੋ ਨੇ ਲੰਬਾਈ 35, ਆਪਾਂ ਕੋਈ ਫੀਤਾ ਨਹੀਂ ਕੱਢਣਾ, ਇੱਥੋਂ ਸ਼ੁਰੂ ਕਰਨ ਜਿੱਥੋਂ ਆਪਾਂ ਗਾਣ ਕੱਢਿਆ ਨਾ। ਲੰਬਾਈ 35 ਤੇ ਆਪਾਂ ਕਿੰਨਾ ਰੱਖਣਾ 38। ਜਿਹੜੀਆਂ ਆਪਾਂ ਬੀਬੀਆਂ ਕਹਿੰਦੇ ਵੀ ਸਿੱਧੀ ਨੇਫਾ ਰੇੜ ਕੇ ਸਲਵਾਰ ਬਣਦੀ ਆ। ਘੇਰ ਤੁਹਾਡੀ ਮਰਜ਼ੀ ਆ, ਤਾਂ ਉਹ ਵੀ ਤੁਹਾਨੂੰ ਦਿਖਾ ਦੂ ਵੀ ਆਪਾਂ ਕਿੰਨਾ ਬਣੂਗਾ ਘੇਰ। ਸਭ ਤੋਂ ਪਹਿਲਾਂ ਦੇਖੋ, ਫੀਤਾ ਉੱਪਰ ਨਹੀਂ ਕੱਢਣਾ। ਜੇ ਤੁਸੀਂ ਸਿੰਪਲ ਸਲਵਾਰ ਕੱਟਣੀ ਹੈ ਕਿਸੇ ਬਜ਼ੁਰਗ ਦੀ, ਬੇਬੇ ਦੀ ਹਨਾ, ਤਾਂ 35 ਬੇਬੇ ਲੰਬਾਈ ਆਪਾਂ ਕਿੰਨੀ ਰੱਖ ਲਈ 38, ਠੀਕ ਆ। ਇਹ ਪਹੁੰਚੇ ਮੰਨ ਕੇ ਚਲੋ ਪਹੁੰਚੇ ਕੱਟ ਰਹੇ ਆਪਾਂ। ਉਸ ਤੋਂ ਬਾਅਦ ਜਿਵੇਂ ਮੂਹਰੀ 13 ਉਹਨਾਂ ਦੀ, ਆਪਾਂ ਇੱਥੋਂ 11 ਹੀ ਰੱਖ ਲੈਣੀ ਉਵੇਂ, 11 11 ਤੇ 11, ਇਸ ਤਰ੍ਹਾਂ ਉਹਨਾਂ ਦੇ ਫੱਟੇ ਕੱਟੇ ਜਾਣਗੇ। ਇਸ ਤੋਂ ਬਾਅਦ ਮੈਂ ਇੱਕ ਵਾਰੀ ਹੁਣ ਆਪਣੀ ਸਲਵਾਰ ਤੇ ਆ ਜਾਓ ਵੀ ਆਪਾਂ ਸਲਵਾਰ ਜਿਹੜੀ ਬੈਲਟ ਵਾਲੀ ਕੱਟਦੇ ਹਾਂ ਉਹ ਕਿਵੇਂ ਕੱਟਣੀ। ਆਹ 6 ਇੰਚ ਫੀਤਾ ਕੱਢ ਲਿਆ ਆਪਾਂ ਉੱਪਰ ਸਲਵਾਰ ਦਾ। ਸਲਵਾਰ ਦੀ ਲੰਬਾਈ ਕਿੰਨੀ ਆਪਣੀ? ਆਪਣੀ ਲੰਬਾਈ ਹੈਗੀ 35, ਆਪਾਂ ਕਿੰਨੀ ਰੱਖਾਂਗੇ 38 ਇੰਚ, 4.75 ਆਪਾਂ 38 38.25 ਰੱਖ ਲਾਂਗੇ, ਕਿਉਂਕਿ ਆਪਾਂ ਨਾ ਸਲਵਾਰ ਨੂੰ ਅੱਗੇ ਤੋਂ ਚੱਕਦੇ ਹੁੰਦੇ ਹਾਂ। ਸਾਰੀਆਂ ਬੀਬੀਆਂ ਭੈਣਾਂ ਜਿਹੜੀਆਂ ਪਹਿਲਾਂ ਜੁੜੀਆਂ ਹੋਈਆਂ ਚੈਨਲ ਤੇ ਉਹਨਾਂ ਦਾ ਪਤਾ, ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਹਨਾ। ਆਹ ਦੇਖੋ ਇੱਥੇ ਫਰਕ ਪੈ ਗਿਆ ਇੰਨਾ। ਜੇ ਤੁਸੀਂ ਬੈਲਟ ਵਾਲੀ ਸਲਵਾਰ ਕੱਟੋਗੇ ਤਾਂ ਇੰਨੇ ਛੋਟੇ ਫੱਟੇ ਆਉਣਗੇ, ਜੇ ਸਿੰਪਲ ਸਲਵਾਰ, ਸਾਦੀ ਸਲਵਾਰ ਨੇਫੇ ਵਾਲੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਕੱਟੋਗੇ ਤਾਂ ਇੰਨੀ ਵੱਡੀ ਕੱਟੀ ਜਾਊਗੀ। ਜੇ ਫਿਰ ਵੀ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਫੋਨ ਕਰਕੇ ਮੈਨੂੰ ਪੁੱਛ ਸਕਦੇ ਹੋ। ਫੋਨ ਦਿਨੇ ਨਹੀਂ ਕਰਨਾ, ਸ਼ਾਮ ਨੂੰ 8 ਵਜੇ ਤੋਂ ਬਾਅਦ ਕਰਨਾ। ਹਾਂ, WhatsApp ਤੇ ਮੈਸੇਜ ਜਦੋਂ ਮਰਜ਼ੀ ਭੇਜ ਸਕਦੇ ਤੁਸੀਂ।
ਨੰਬਰ ਨੂੰ ਸੇਵ ਕਰਕੇ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਬਾਈ ਸਾਨੂੰ ਆਹ ਚੀਜ਼ ਦੀ ਦੁਬਾਰੇ ਦੱਸ ਦਿਓ ਵੀ ਦਿੱਕਤ ਆ ਰਹੀ ਆ। ਆਹ ਦੇਖੋ, ਆਹ ਤਾਂ ਹੋ ਗਿਆ ਨਿਸ਼ਾਨ ਤੁਹਾਡਾ। ਜੇ ਤੁਸੀਂ ਨੇਫੇ ਵਾਲੀ ਸਲਵਾਰ ਬਣਾਉਣੀ ਆ, ਦੁਬਾਰੇ ਫਿਰ ਇੱਕ ਵਾਰੀ ਚੈੱਕ ਕਰਾਂਦੇ ਹਾਂ। 35 ਲੰਬਾਈ ਆ, ਆਪਾਂ ਕਿੰਨੀ ਰੱਖ ਲਈ ਸੀ? 38। ਹੁਣ ਆਪਾਂ ਕੱਟਾਂਗੇ ਆਪਣੀ ਸਲਵਾਰ ਇੱਥੋਂ। ਦੁਬਾਰੇ ਇਹ ਵੀ ਤੁਹਾਨੂੰ ਚੈੱਕ ਕਰਾ ਦੂੰਗਾ। ਜਿਹੜੀਆਂ ਭੈਣਾਂ ਦੀ ਸਮਝ ਲੱਗ ਗਈ ਜਾਂ ਜਿਹੜੀਆਂ ਭੈਣਾਂ ਕਾਫੀ ਦਿਨਾਂ ਦੇ ਮੈਨੂੰ ਮੈਸੇਜ ਕਰ ਰਹੀਆਂ ਬਈ ਸਿੰਪਲ ਸਲਵਾਰ ਦੀ ਤੁਸੀਂ ਕਾਟ ਦੱਸੋ, ਉਹ ਮੈਨੂੰ ਜ਼ਰੂਰ ਦੱਸਣ ਵੀ ਬਈ ਸਮਝ ਆ ਗਈ ਜਾਂ ਨਹੀਂ ਆਈ। ਹਨ ਆਹ ਲਓ 11। ਮੂਹਰੀ ਤੋਂ ਹਮੇਸ਼ਾ 2 ਇੰਚ ਘੱਟ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਫਿਰ ਸਲਵਾਰ ਨਾ ਘੁੰਮਦੀ ਨਹੀਂ। ਜੇ ਤਾਂ ਪਹੁੰਚੇ ਦੇ ਉੱਪਰ ਕਢਾਈ ਆ, ਫਿਰ ਤਾਂ ਚਲੋ ਆਪਣੀ ਮਜਬੂਰੀ ਹੋ ਜਾਂਦੀ ਆ ਵੀ ਥੋੜ੍ਹੇ ਤੋਂ ਥੋੜ੍ਹਾ ਆਪਾਂ ਛੱਡ ਲਾਂਗੇ। ਫਿਰ ਵੀ ਕਢਾਈ ਆਪਾਂ ਕਿਉਂਕਿ ਘੱਟ ਤੋਂ ਘੱਟ ਕੱਟਣੀ ਹੁੰਦੀ ਆ। ਕਈ ਵਾਰ ਤਾਂ ਇਹੋ ਜਿਹੀ ਕਢਾਈ ਜਦੋਂ ਆਪਾਂ ਉਹਨੂੰ ਕੱਟ ਦਿੰਦੇ ਹਾਂ, ਸਾਰੀ ਕਢਾਈ ਨਿਕਲ ਜਾਂਦੀ ਆ। ਫਿਰ ਆਪਾਂ ਮਜਬੂਰੀ ਕਰਕੇ ਤਾਂ ਵੱਧ ਫੱਟੇ ਪਾਉਣੇ ਪੈ ਸਕਦੇ ਆ ਆਪਾਂ ਨੂੰ, ਨਹੀਂ ਨਹੀਂ। ਤੇ ਹਾਂ, ਦੁਬਾਰੇ ਫਿਰ ਤੁਹਾਨੂੰ ਇੱਕ ਵਾਰੀ ਚੈੱਕ ਕਰਾਂ। 6 ਇੰਚ ਫੀਤਾ ਕੱਢ ਲਿਆ ਆਪਾਂ, 35 ਤੇ 3 38, 38.5। ਠੀਕ ਆ, ਆ ਗਈ ਸਮਝ? ਜੇ ਭੈਣਾਂ ਨੂੰ ਸਮਝ ਆ ਗਈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਵਾਬ ਦਿਆ ਕਰੋ, ਨਹੀਂ ਆਉਂਦੀ ਤਾਂ ਵੀ YouTube ਤੇ ਜਾ ਕੇ ਮੈਨੂੰ ਕਮੈਂਟ ਕਰ ਦਿਆ ਕਰੋ, ਬਈ ਸਾਨੂੰ ਸਮਝ ਨਹੀਂ ਆਈ, ਦੁਬਾਰੇ ਸਮਝਾਓ, ਹਨਾ। ਆਹ ਤੁਸੀਂ ਸਿੰਪਲ ਕੱਟਣੀ ਨੇ ਫਿਰ ਤਾਂ, ਜੇ ਆਹ ਬੈਲਟ ਕੱਟਣੀ ਤਾਂ। ਲਓ ਆਪਾਂ ਇਸ ਭੈਣ ਦੀ ਤੇ ਬੈਲਟ ਵਾਲੀ ਸਲਵਾਰ ਆ, ਮੈਂ ਤੁਹਾਨੂੰ ਇੱਕ ਵਾਰੀ ਕੱਚਾ ਕਰਕੇ ਦਿਖਾਤਾ ਵੀ ਕਿਵੇਂ। ਆਪਾਂ ਕਾਨ ਕੱਢਿਆ ਸੀ ਇਹਦਾ। ਹਮੇਸ਼ਾ ਕਾਨ ਕੱਢ ਕੇ ਫੱਟੀ ਦੇ ਨਾਲ ਫੇਰ ਹੀ ਲੱਗਿਆ ਕਰੋ। ਹੁਣ ਆਪਾਂ ਇਹਨੂੰ ਚੱਕਦੇ ਨਹੀਂ, ਬਾਅਦ 'ਚ ਚੱਕਾਂਗੇ ਸਾਰੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਐਂ ਰੱਖ ਲਾਂਗੇ ਤਾਂ ਕਿ ਤੁਹਾਨੂੰ ਵੀ ਸੌਖਾ ਪਤਾ ਲੱਗ ਜਾਏ ਨਾ ਵੀ ਕਿਵੇਂ ਕੱਟੀ ਜਾਊਗੀ। ਜੇ ਆਪਾਂ ਕਰੀਜ਼ ਮਾਰਨੀ, ਕਰੀਜ਼ ਮਾਰ ਸਕਦੇ ਹਾਂ ਇੱਧਰਲੇ ਪਾਸੇ ਇੰਨੀ ਬਸ, ਠੀਕ ਆ। ਹੁਣ ਇੱਕ ਵਾਰੀ ਪ੍ਰੈਸ ਨੂੰ ਗਰਮ ਤੇ ਲਾ ਦਿਆਂ, ਗਰਮ ਤੇ। ਬਾਕੀ ਜਿਹੜੀਆਂ ਭੈਣਾਂ ਨੇ ਕੋਈ ਪ੍ਰੈਸ ਜਾਂ ਕੋਈ ਮਸ਼ੀਨ ਕੁਛ ਵੀ ਲੈਣਾ ਹੁੰਦਾ, ਕੈਂਚੀ ਵਗੈਰਾ ਨਾ, ਉਹ ਇੱਕ ਵਾਰੀ ਸ਼ਾਮ ਨੂੰ ਫੋਨ ਕਰਕੇ ਮੇਰੇ ਨਾਲ ਡਿਸਕਸ ਕਰ ਲਿਆ ਕਰੋ ਹਨਾ ਵੀ ਕਿਹੜੀ ਕੰਪਨੀ ਦੀ ਬਈ ਲੱਗੇ। ਜਿਹੜੀਆਂ ਭੈਣਾਂ ਮਸ਼ੀਨ ਲੈਣ ਬਾਰੇ ਸੋਚ ਰਹੀਆਂ ਹਨਾ ਜਾਂ ਕੋਈ ਕੱਪੜਾ ਲੀੜਾ ਪਾਉਣ ਬਾਰੇ ਸੋਚ ਰਹੀਆਂ, ਉਹ ਸ਼ਾਮ ਨੂੰ ਫੋਨ ਕਰਕੇ ਜਾਂ ਮੈਂ WhatsApp 'ਤੇ ਮੈਸੇਜ ਕਰਕੇ ਛੱਡ ਦਿਆ ਕਰੋ, ਕਿਉਂਕਿ ਕਈ ਭੈਣਾਂ ਦਿਨੇ ਟਾਈਮ ਲੱਗਦਾ ਜਾਂ ਬਾਹਰਲੀ ਕੰਟਰੀ ਵਿੱਚ ਟਾਈਮ ਦਾ ਉਲਟ ਪੁਲਟ ਹੋ ਜਾਂਦਾ ਹਨਾ, ਤਾਂ ਉਹ ਤੁਸੀਂ WhatsApp 'ਤੇ ਮੈਸੇਜ ਛੱਡ ਦਿਆ ਕਰੋ, ਫਿਰ ਮੇਰਾ ਜਦੋਂ ਵੀ ਟਾਈਮ ਲੱਗੂ ਮੈਂ ਫੋਨ ਲਾ ਲੈਂਦਾ। ਲਓ ਜੀ, ਬੈਲਟ ਆਪਾਂ ਇੱਥੋਂ ਨਾਲ ਦੀ ਨਾਲ ਕੱਢ ਦਾਂਗੇ ਇਹਨਾਂ ਦੀ। ਬੈਲਟ ਹੈਗੀ 21.5, ਆਪਾਂ ਕਿੰਨੀ ਪਾਵਾਂਗੇ? 22.5। ਆਪਾਂ ਫੀਤਾ ਦਾ ਕੱਢਿਆ ਸੀ 6 ਇੰਚ ਤੇ ਬੈਲਟ ਦੀ ਚੌੜਾਈ ਉੱਪਰ ਰੱਖਾਂਗੇ 6.5, ਕਿਉਂਕਿ ਕਈ ਵਾਰੀ ਕੱਪੜਾ ਘੱਟ ਜਾਂਦਾ। ਸਾਰੀ ਸਲਵਾਰ ਜਦੋਂ ਜੁੜ ਗਈ, ਮੈਂ ਤੁਹਾਨੂੰ ਜੁੜੀ ਹੋਈ ਸਲਵਾਰ ਵੀ ਅੱਜ ਦਿਖਾਊਂਗਾ, ਮੇਰੇ ਕੋਲ ਜੁੜੀ ਪਈ ਆ, ਠੀਕ ਹੈ। ਕੱਲ੍ਹ ਸ਼ਾਮ ਨੂੰ ਮੇਰਾ ਉਹ ਕੰਮ ਲੇਟ ਹੋ ਗਿਆ ਸੀਗਾ ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਿਵੇਂ ਆਪਾਂ ਨੇ ਰੱਖੀ ਹੈ ਸਲਵਾਰ। 6.5, 6.5, 6.5। ਕਿਵੇਂ ਤੁਸੀਂ ਪਹੁੰਚੇ ਜੜਨ ਤੋਂ ਪਹਿਲਾਂ ਪ੍ਰੈਸ ਮਾਰਨੀ, ਮੈਂ ਤੁਹਾਨੂੰ ਸਾਰਾ ਦਿਖਾ ਦੂੰ।
ਬਾਕੀ ਵੀਡੀਓ ਚੱਲਦੀ ਚੱਲਦੀ ਨਾ ਸ਼ੇਅਰ ਕਰ ਦਿਆ ਕਰੋ ਭੈਣ ਬਣ ਕੇ, ਫਿਰ ਅੱਗੇ ਹੋਰਾਂ ਭੈਣਾਂ ਦਾ ਵੀ ਲਾਹਾ ਲੈ ਸਕਣ, ਨਾਲੇ ਆਪਣਾ ਚੈਨਲ ਗਰੋਥ ਕਰਦਾ ਇਸ ਚੀਜ਼ ਨਾਲ, ਤੇ ਹੋਰਾਂ ਭੈਣਾਂ ਕੋਲੇ ਵੀ ਜਾਣਕਾਰੀ ਜਾਂਦੀ ਆ, ਨਾਲੇ ਅਗਲਾ ਅਸੀਸਾਂ, ਨਾਲੇ ਪੁੰਨ ਤੇ ਨਾਲੇ ਫਲੀਆਂ। ਵੀਡੀਓ ਚੱਲਦੀ ਚੱਲਦੀ ਲਾਜ਼ਮੀ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਇਸ ਚੀਜ਼ ਦਾ ਲਾਹਾ ਲੈ ਸਕਣ, ਹਨਾ। ਆਹ ਲਓ, ਹੁਣ ਮੈਂ ਤੁਹਾਨੂੰ ਇੱਕ ਵਾਰੀ ਸਿੰਪਲ ਸਲਵਾਰ ਦੀ ਕਾਟ ਦੱਸੂ, ਦੋਨਾਂ ਦੀ ਨਾਲ ਨਾਲ ਹੀ ਦੱਸੀ ਜਾਂਦਾ। ਜੇ ਫਿਰ ਵੀ ਕਿਸੇ ਭੈਣ ਨੂੰ ਭੁਲੇਖਾ ਲੱਗਦਾ, ਕਿਉਂਕਿ ਹੁਣ ਸਿੰਪਲ ਸਲਵਾਰਾਂ ਜਮੀ ਕੋਈ ਨਹੀਂ ਬਣਾਉਂਦੀਆਂ, ਹਨਾ। ਜੇ ਕੋਈ ਬਣਾਉਂਦੀਆਂ ਬਜ਼ੁਰਗ ਤਾਂ ਉਹ ਘਰੇ ਹੀ ਬਣਾ ਬਣੂ ਲੈਂਦੇ ਕੁੜੀਆਂ। ਆਹ ਲਓ, ਮੰਨ ਕੇ ਚਲੋ ਐਸੇ ਲੋੜੀ ਆਪਾਂ ਅੱਜ ਵੱਖਰੀ ਕਾਟ ਕੱਟ ਰਹੇ ਹਾਂ, ਤਾਂ ਹੀ ਉਹ ਸਵੇਰੇ ਸਵੇਰੇ ਵੀਡੀਓ ਪਾਉਣ ਲੱਗੇ ਹਾਂ। ਅੱਜ ਤਰੀਕ ਹੈਗੀ 3, 8 ਮਹੀਨਾ ਤੇ 2025। ਇੱਕ ਭੈਣ ਨੇ ਮੈਨੂੰ ਕਿਹਾ, ਕਹਿੰਦੇ ਬਾਈ ਤੁਸੀਂ ਨਾਲ ਨਾਲ ਤਰੀਕ ਵੀ ਬੋਲ ਦਿਆ ਕਰੋ ਜਦੋਂ ਵੀਡੀਓ ਪਾਉਣੀ ਹੁੰਦੀ, ਕਿੱਦੇ ਪਾਈ ਸੀਗੀ ਇਹ। 3 ਤਰੀਕ 8ਵਾਂ ਮਹੀਨਾ 2025 ਨੂੰ ਆਪਾਂ ਇਹ ਵੀਡੀਓ ਅਪਲੋਡ ਕਰਾਂਗੇ। ਬਾਕੀ ਹੁਣ ਜ਼ਿਆਦਾ ਭੈਣਾਂ ਸੂਟ ਬਣਾਉਣਗੀਆਂ, ਜਿਵੇਂ ਰੱਖੜੀ ਆ ਗਈ ਹੈ ਨਾ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਤੁਸੀਂ WhatsApp 'ਤੇ ਮੈਸੇਜ ਛੱਡ ਦਿਆ ਕਰੋ, ਕਿਉਂਕਿ ਫੋਨ 'ਤੇ ਗੱਲ ਆਪਣੀ 8 ਵਜੇ ਤੋਂ ਬਾਅਦ ਹੁੰਦੀ ਆ। ਕਈ ਵਾਰ ਕਿਸੇ ਹਿਸਾਬ ਦਾ ਹੋਰ ਸੂਟ ਆਉਂਦਾ ਤਾਂ ਤੁਸੀਂ ਫੋਟੋ ਖਿੱਚ ਕੇ ਭੇਜ ਦਿਆ ਕਰੋ ਵੀ ਇਸ ਤਰ੍ਹਾਂ ਦਾ ਮੈਂ ਸੂਟ ਲੈਤਾ, ਇਹਦੀ ਕਾਟ ਕਿਵੇਂ ਕੱਟੀ ਜਾਊਗੀ, ਹੈ ਨਾ। ਇੱਕ ਵਾਰੀ WhatsApp 'ਤੇ ਮੈਸੇਜ ਭੇਜ ਕੇ ਦੇਖ ਲਿਆ ਕਰੋ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਤੁਹਾਨੂੰ WhatsApp 'ਤੇ ਹੀ ਮੈਂ ਜਵਾਬ ਦੇ ਦਿਆਂ, ਹੈ ਨਾ। ਆਪਾਂ ਇੱਧਰ ਕਰੀਜ਼ ਚੰਗੀ ਤਰ੍ਹਾਂ ਮਾਰ ਲੈਣੀ ਹੈ। ਜਿਹੜੇ ਆਪਾਂ ਨੀਲੇ ਨਿਸ਼ਾਨ ਲਾਵਾਂਗੇ ਉਹ ਥੋੜ੍ਹੀ ਸਿੰਪਲ ਸਲਵਾਰ ਦੇ ਲਾਵਾਂਗੇ, ਤੇ ਜਿਹੜੇ ਆਪਾਂ ਵਾਈਟ ਨਿਸ਼ਾਨ ਲਾਵਾਂਗੇ ਉਹ ਆਪਾਂ ਪੇਟੀ ਵਾਲੀ ਬੈਲਟ ਵਾਲੀ ਸਲਵਾਰ ਦੇ ਲਾਵਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜੇ ਤੁਹਾਡੀ ਸਲਵਾਰ ਆ ਬਜ਼ੁਰਗਾਂ ਦੀ, ਹੈ ਨਾ, 35, 36 ਜੋ ਵੀ ਹੈ, ਉਸ ਦੇ ਵਿੱਚੋਂ ਕੀ ਹੈ 3 ਇੰਚ ਵੱਧ ਰੱਖਣਾ ਆਪਣੇ। ਦੇਖੋ ਇੱਥੋਂ ਮੰਨ ਕੇ ਚਲੋ 35 ਆ, ਆਪਾਂ ਕਿੰਨਾ ਰੱਖਣਾ? 38। ਸੌਖੀ ਸਮਝ ਆ ਗਈ ਹੋਣੀ ਮੇਰੇ ਹਿਸਾਬ ਨਾਲ ਤੁਹਾਨੂੰ। ਜਿਹੜਾ ਆਪਾਂ 38 ਰੱਖਿਆ, 2-2.5 ਇੰਚ ਦਾ ਨੇਫਾ ਮੁੜ ਜੂ। ਆ ਦੇਖੋ ਇੱਥੋਂ। ਬਾਕੀ ਮਾੜਾ ਮੋਟਾ ਜੇ ਵੱਧ ਘੱਟ ਕੱਟਣੀ ਕੱਟ ਕੇ ਪੌਂਚੇ ਲਾਉਣੇ, ਜਮਾਂ ਹੀ ਸੌਖਾ ਤਰੀਕਾ। ਤੇ ਹੁਣ ਆਪਣੀ ਸਲਵਾਰ ਆਪਾਂ ਕਿਵੇਂ ਕੱਟਣੀ, ਆਹ ਚੀਜ਼ ਉਵੇਂ ਪਊਗੀ, 2 ਇੰਚ ਜਿਹੜੀ ਪੈਣੀ ਆ ਆਪਣੀ। ਤੇ ਆਹ ਲਓ, ਹੁਣ ਮੈਂ 6 ਇੰਚ ਫੀਤਾ ਕੱਢ ਲਿਆ ਉੱਪਰ ਇਸ ਤਰ੍ਹਾਂ। ਸਲਵਾਰ ਦੀ ਲੰਬਾਈ ਕਿੰਨੀ ਆ? 4.75। ਆਪਾਂ ਕਿੰਨੀ ਲਾਈ ਸੀ? 38.5 ਇੰਚ। ਠੀਕ ਆ, ਵੱਧ ਕਿੰਨੀ ਰੱਖਣੀ ਆਪਾਂ? 2 ਇੰਚ। ਹਾਂ, ਜੇ ਤਾਂ ਆਪਾਂ ਸਿੰਪਲ ਝੋਲੀ ਉਹ ਹੁੰਦੀ, ਨੇਫੇ ਵਾਲੀ ਸਲਵਾਰ ਬਣੀ, ਫਿਰ ਤਾਂ ਆਪਾਂ ਇੱਥੋਂ 15 ਇੰਚ ਕੱਟਣੀ ਸੀਗੀ ਸਣੇ ਨੇਫੇ ਦੇ, 15, 15.25। ਜੇ ਕੋਈ ਬਜ਼ੁਰਗ ਭਾਰੀ ਆ ਤਾਂ 15.5 ਕਰ ਸਕਦੇ ਆ। ਨਾਰਮਲ ਸਰੀਰ ਦੇ 15 ਇੰਚ, ਯਾਨੀ ਕਿ ਇਹ ਬਣ ਕਰਕੇ ਤੁਹਾਡੀ, ਆਹ ਦੇਖੋ, ਇਹ ਇੰਨਾ ਨੇਫਾ ਮੁੜ ਜੂ ਆਪਣਾ ਉੱਪਰੋਂ, 13 ਕੁ ਇੰਚ ਰਹਿ ਜੂ ਬਣ ਕੇ, ਠੀਕ ਆ। ਤੇ ਹੁਣ ਆਪਾਂ ਨੇ ਕਿਵੇਂ ਕਰਨਾ, ਇੱਥੋਂ ਝੋਲੀ ਕਿੰਨੀ ਪਾਉਣੀ ਆ? 10 ਇੰਚ, 10, 10.25, ਜਿੰਨੀ ਵੀ ਆਪਾਂ ਲੋੜ ਮੁਤਾਬਕ ਪਾ ਸਕਦੇ ਹਾਂ। ਇੱਥੋਂ ਫੀਤੇ ਨੂੰ ਰੱਖ ਕੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ।
ਠੀਕ ਹੈ ਜੀ। ਆਹ ਆਪਣੀ ਪਿਲਟ ਵਾਲੀ ਸਲਵਾਰ ਦਾ ਨਿਸ਼ਾਨ ਹੋ ਗਿਆ, ਆਹ ਆਪਣਾ ਸਿੰਪਲ ਸਲਵਾਰ ਦਾ ਹੋ ਗਿਆ। ਜਿਹੜੀਆਂ ਭੈਣਾਂ ਦੇ ਸਮਝ ਆ ਗਈ, ਜ਼ਰੂਰ ਜ਼ਰੂਰ ਜਾ ਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ YouTube ਵਾਲੇ ਦੇ ਵਿੱਚ, ਤੇ ਲਾਈਕ ਸਾਰੀਆਂ ਭੈਣਾਂ ਕਰਿਆ ਕਰੋ। ਜਦੋਂ ਤੁਹਾਡੇ ਵਿਊ ਆਉਂਦੇ ਨਾਲ ਲਾਈਕ ਨਹੀਂ ਆਉਂਦੇ, ਲਾਈਕ ਵੀ ਕਰਿਆ ਕਰੋ ਨਾਲ ਨਾਲ, ਠੀਕ ਆ। ਤੁਹਾਡੇ ਆਪ ਦੇ ਭਰਾ ਦਾ ਚੈਨਲ ਆ, ਮੈਂ ਤੁਹਾਡੇ ਤੋਂ ਕਦੇ ਮੂੰਹ ਨਹੀਂ ਲੁਕਾਉਂਦਾ ਗਾ, ਹੈ ਨਾ। ਤੁਸੀਂ ਵੀ ਨਾਲ ਨਾਲ ਸਪੋਰਟ ਕਰਿਆ ਕਰੋ ਵੀ ਕੋਈ ਵੀ ਚੀਜ਼ ਦੀ ਲੋੜ ਹੁੰਦੀ ਆ, ਮੈਂ ਤੁਹਾਡੇ ਨਾਲ ਖੜ੍ਹਾ। ਕੋਈ ਸਮਾਨ ਲੈਣਾ, ਮਸ਼ੀਨ ਲੈਣੀ ਹੈ, ਕੈਂਚੀ ਲੈਣੀ ਆ। ਮੈਂ ਕੱਲ੍ਹ ਵੀ ਕਿਹਾ ਸੀ ਇੱਕ ਭੈਣ ਨੇ ਨਾ ਵੀ ਕੈਂਚੀ ਵਾਸਤੇ ਕਿਹਾ ਸੀ ਮੈਨੂੰ ਖੱਬੇ ਹੱਥ ਦੀ, ਵੀ ਜੇ ਉਹ ਅੱਜ ਮੇਰੀ ਵੀਡੀਓ ਦੇਖ ਰਹੀ ਤਾਂ ਉਹ ਦੁਬਾਰੇ ਸੰਪਰਕ ਕਰੇ, ਕਿਉਂਕਿ ਹੁਣ ਕੰਮ ਦੀ ਸੈਟਿੰਗ ਹੋ ਗਈ ਸੀਗੀ, ਤਾਂ ਆਪਾਂ ਉਹਨੂੰ ਕੈਂਚੀ ਲੈ ਕੇ ਭੇਜ ਦਿਆਂਗੇ, ਖੱਬੇ ਹੱਥ ਦੀ ਮਿਲ ਜੂਗੀ। ਕਾਫੀ ਭੈਣਾਂ ਗੁੱਸੇ ਹੋਏ ਨੇ ਜੇ ਫੋਨ ਨਹੀਂ ਚੱਕਿਆ ਜਾਂਦਾ ਜਾਂ ਉਹਨੇ ਚੀਜ਼ ਮੈਥੋਂ ਭੇਜੀ ਨਹੀਂ ਜਾਂਦੀ, ਕਿਉਂਕਿ ਤੁਸੀਂ ਮੇਰੀ ਵੀ ਮਜਬੂਰੀ ਸਮਝਿਆ ਕਰੋ, ਮੈਂ ਕਿੰਨਾ ਸਾਰਾ ਕੰਮ ਦੁਕਾਨ 'ਤੇ ਵੀ ਸਾਂਭਣਾ ਹੁੰਦਾ, ਹੈ ਨਾ। ਫਿਰ ਤੁਹਾਡੇ ਜਵਾਬ ਵੀ ਦੇਣੇ ਹੁੰਦਾ ਕਮੈਂਟਾਂ ਦੇ, ਫਿਰ ਸਮਾਨ ਵੀ ਲੈ ਕੇ ਭੇਜਣਾ ਹੁੰਦਾ। ਲਓ ਜੀ, ਹੁਣ ਆਪਾਂ ਇਸ ਨਿਸ਼ਾਨ ਦੇ ਉੱਪਰ ਕੱਟਾਂਗੇ, ਕੈਮਰਾ ਨੇੜੇ ਕਰਕੇ ਦਿਖਾ ਦਿਓ। ਵੱਖਰੀ ਆਪਾਂ ਕਾਟ ਜਿਹੜੀ ਅੱਜ ਕੱਟ ਰਹੇ ਹਾਂ, ਮੇਰਾ ਖਿਆਲ ਪਹਿਲਾਂ ਆਪਾਂ ਇਹ ਕਾਟ ਨਹੀਂ ਪਾਈ। ਸਟਰੇਟ ਦੀ ਸਟਰੇਟ ਸਲਵਾਰ, ਸੌਖੇ ਦਾ ਸੌਖਾ ਤਰੀਕਾ। ਨਾਲੇ ਤੁਹਾਡਾ ਉਹ ਮੇਰੇ ਸਵੇਰੇ ਸਵੇਰੇ ਧਿਆਨ ਦੇ ਵਿੱਚ ਆਇਆ, ਇੱਕ ਮਿਸਟੇਕ ਅੱਜ ਹੋ ਗਈ ਆਪਣੇ ਤੋਂ, ਸ਼ਾਇਦ ਤੁਹਾਨੂੰ ਪਤਾ ਲੱਗ ਗਿਆ ਹੋਵੇ, ਜਿਹੜੀ ਸਲਵਾਰ ਆਪਾਂ ਚੱਕਣੀ ਭੁੱਲ ਗਏ ਇਹਦੇ ਚੱਕਰ 'ਚ। ਆਹ ਦੇਖੋ, 6 ਇੰਚ ਆਪਾਂ ਵੱਧ ਕੱਢਿਆ ਸੀਗਾ, ਆਪਾਂ ਪੂਰਾ ਪੂਰੀ ਲਾ ਲਿਆ। ਚਲੋ ਕੋਈ ਗੱਲ ਨਹੀਂ, ਇਹ ਭੈਣ ਦਾ ਸਰੀਰ ਠੀਕ ਆ ਵੀ ਮੇਰੇ ਵਾਂਗੂ ਆ, ਸਲਵਾਰ ਇਹਨੇ ਵੈਸੇ ਨਹੀਂ ਆਉਂਦਾ ਲਾਂਭਾ, ਠੀਕ ਆ, ਪਰ ਆਪਣੇ ਕੋਲ ਮਾਰਜਨ ਹੈਗਾ, ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਜਿੰਨਾ ਚੱਕਿਆ ਗਿਆ ਚੱਕ ਲਿਆ। ਲਓ, ਇਸੇ ਤਰ੍ਹਾਂ ਹੀ ਫਿਰ ਆਪਾਂ ਹੁਣ ਇਹਦੇ ਪ੍ਰੈਸ ਮਾਰ ਕੇ ਜਿਵੇਂ ਆਪਾਂ ਉਹ ਵੱਧ ਲਾ ਲਿਆ ਸੀ, ਬਸ ਸਲਵਾਰ ਨੂੰ ਐਂ ਰੱਖ ਕੇ ਕੱਟਿਆ ਨਾ। ਸਿੰਪਲ ਸਲਵਾਰ ਨੇਫੇ ਵਾਲੀ ਕੱਟਣੀ ਤਾਂ ਬਾਹਲੀ ਸੌਖੀ ਹੈਗੀ, ਹੈ ਨਾ। ਜੇ ਫਿਰ ਵੀ ਕਿਸੇ ਭੈਣ ਨੇ ਕੁਛ ਪੁੱਛਣਾ ਤਾਂ ਤੁਸੀਂ ਮੈਨੂੰ ਫੋਨ ਕਰਕੇ ਸ਼ਾਮ ਨੂੰ 8 ਵਜੇ ਤੋਂ ਬਾਅਦ ਤੇ ਕਮੈਂਟ ਆਪਣਾ WhatsApp 'ਤੇ ਜਦੋਂ ਮਰਜ਼ੀ ਬੋਲ ਕੇ ਭੇਜ ਸਕਦੇ ਹੋ ਵੀ ਮੈਂ ਸਲਵਾਰ ਕੱਟਣ ਲੱਗੀ, ਇੱਕ ਵਾਰੀ ਮੇਰਾ ਫੋਨ ਜ਼ਰੂਰ ਚੱਕ ਲਿਓ, ਹੈ ਨਾ। ਹਾਂ, ਜੇ ਤੁਸੀਂ ਰੇਬ ਲੀਰ ਕੱਢਣੀ ਹੈ ਗਲੇ 'ਤੇ ਲਾਉਣ ਨੂੰ, ਪਿੱਛੇ ਕਈ ਵਾਰੀ ਬੀਬੀਆਂ ਭੈਣਾਂ ਦਾ ਗਲਾ ਗੋਲ ਹੁੰਦਾ ਨਾ ਪੁਰਾਣੀਆਂ ਦਾ, ਤਾਂ ਇੱਥੋਂ ਰੇਬ ਲੀਰ ਬਹੁਤ ਸੋਹਣੀ ਨਿਕਲ ਜਾਂਦੀ ਹੈ। ਇਹ ਐਂ ਰੱਖ ਕੇ ਇੱਥੋਂ, ਠੀਕ ਆ। ਹੁਣ ਆਪਾਂ ਨੂੰ ਲੋੜ ਨਹੀਂ ਉਹਦੀ ਲੀਰ ਦੀ, ਆਪਾਂ ਤਾਂ ਦੂਸਰਾ ਸੂਟ ਹੀ ਆਪਣਾ। ਇਹ ਮੈਚਿੰਗ ਸੂਟ ਦੀ ਸਲਵਾਰ ਆ, ਇਹਦੀ ਬਰਬਰੀ ਕਾਟਨ ਦਾ ਸੂਟ ਸੀਗਾ। ਸਵੇਰੇ ਸਵੇਰੇ ਆਪਣੇ ਕੋਲ ਕੋਈ ਹੈ ਨਹੀਂ ਸੀਗਾ, ਤਾਂ ਕਰਕੇ ਵੈਸੇ ਇਸ ਨਾਪ ਦੀਆਂ ਆਪਾਂ ਵੀਡੀਓ ਕਾਫੀ ਪਾਈਆਂ ਹੋਈਆਂ, ਤਾਂ ਕਰਕੇ ਮੈਂ ਇਹਦੀ ਸ਼ਰਟ ਦੀ ਵੀਡੀਓ ਜਿਹੜੀ ਨਹੀਂ ਪਾਈ। ਸਲਵਾਰ ਦੀ ਕੁਦਰਤੀ ਮੇਰੇ ਧਿਆਨ ਦੇ ਵਿੱਚ ਆ ਗਿਆ ਵੀ ਕਾਫੀ ਭੈਣਾਂ ਦੇ ਨਾ ਆ ਰਹੇ ਸੀ ਕਮੈਂਟ ਵੀ ਬਾਈ ਤੁਸੀਂ ਸਿੰਪਲ ਸਲਵਾਰ ਦੀ ਵੀਡੀਓ ਜ਼ਰੂਰ ਪਾਓ। ਜਮਾਂ ਸੌਖਾ ਤਰੀਕਾ।
ਇੱਕ ਵਾਰੀ ਨਾ ਆਪਾਂ ਪੱਖਾ ਜਿਹੜਾ ਬੰਦ ਕਰ ਦਈਏ, ਕੱਪੜਾ ਉਲਟ ਰਿਹਾ ਹੈਗਾ। ਲਓ ਜੀ, ਹੁਣ ਸਲਵਾਰ ਦੀ ਲੰਬਾਈ ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਚੱਕਣ ਦੀ, ਜਿੰਨਾ ਕੁ ਆਪਣੇ ਤੋਂ ਕੱਪੜਾ ਚੱਕਿਆ ਗਿਆ, ਕਿਉਂਕਿ ਇਸ ਭੈਣ ਦੀ ਸਹੀ ਮਾਇਨੇ ਦੇ ਵਿੱਚ ਸਲਵਾਰ 34.5 ਆਪਾਂ ਨੇ ਤਿਆਰ ਰੱਖਣੀ ਆ। ਮੈਂ ਵੱਧ ਤਾਂਹੀਓ ਚੱਲਦਾ ਹੁੰਦਾ। ਇਹਨਾਂ ਨੇ ਪਹਿਲਾਂ ਸਲਵਾਰ ਦਾ ਮੇਚਾ ਨਾ 33.5 ਸੀ, ਪਰ ਕੱਲ੍ਹ ਜਦੋਂ ਇਹ 35.75 ਕਰਾ ਕੇ ਮੈਂ ਬਾਅਦ ਚ ਨਾਪ ਇਹਨਾਂ ਚੈੱਕ ਕੀਤਾ, 33.5 ਤੋਂ ਇੱਕਦਮ ਜੇ ਆਪਾਂ 35.75 ਕਰਾਂਗੇ ਤਾਂ ਸਲਵਾਰ ਜ਼ਿਆਦਾ ਪਹੁੰਚੇ ਪੈਰਾਂ 'ਚ ਪੈਣਗੇ, ਹੈ ਨਾ। ਮਤਲਬ 34.5, 35.5, 36.5 ਅਤੇ 37.5 ਆਪਾਂ ਇੰਨੀ ਕੁ ਫਿਰ ਵੀ ਚੱਕ ਸਕਦੇ ਹਾਂ। ਆਪਣੇ ਇੰਨਾ ਕੁ ਮਾਰਜਨ ਮੈਂ ਰੱਖਦਾ ਹੁੰਦਾ, ਤਾਂ ਹੀ ਤੁਹਾਨੂੰ ਕਹਿਣਾ ਵੀ ਥੋੜ੍ਹਾ ਜਿਹਾ ਮਾਰਜਨ ਨਾ ਰੱਖਿਆ ਕਰੋ, ਨੀਚੇ ਜਾ ਕੇ ਕੱਟਿਆ ਜਾਂਦਾ ਹੁੰਦਾ। ਮੈਂ ਤੁਹਾਨੂੰ ਹੁਣ ਸਲਵਾਰ ਮੇਰੀ ਜੋੜੀ ਹੋਈ ਵੀ ਦਿਖਾ ਦੂੰਗਾ ਵੀ ਕਿਵੇਂ ਰੱਖਣਾ ਮਾਰਜਨ। ਬਾਅਦ ਘਾਟ ਹੀ ਕੱਟਣੀ ਪੈਂਦੀ, ਇੰਨਾ ਜ਼ਿਆਦਾ ਵੀ ਨਹੀਂ ਵੱਧਦਾ ਕੱਪੜਾ, ਬਿਲਕੁਲ ਸਹੀ ਆਊ। ਅੱਡੀਆਂ ਤੋਂ ਫਿਰ ਵੀ ਆਪਣੀ ਸਲਵਾਰ ਨਹੀਂ ਚੱਕੀ ਜਾਊਗੀ। ਇਹ ਇਸ ਤਰ੍ਹਾਂ ਆਪਾਂ ਥੋੜ੍ਹਾ ਦੂਰੋਂ ਕਰਕੇ ਕੱਟਾਂਗੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਭੁੱਲ ਗਿਆ ਸੀਗਾ, ਜਿਹੜੇ ਆਪਾਂ ਪਹੁੰਚੇ ਚੱਕੇ ਨਹੀਂ ਸੀਗੇ, ਹੁਣ ਮੈਂ ਤੁਹਾਨੂੰ ਚੱਕ ਕੇ ਦਿਖਾ ਦੂੰ। ਨਾਲ ਤਾਂ ਤੁਹਾਡੀ ਸਲਵਾਰ ਸੌਖੀ ਸਮਝ ਆ ਜੂਗੀ, ਹੈ ਨਾ। ਪਹਿਲਾਂ ਆਪਾਂ ਇਹਨੂੰ ਪੀਸ ਨੂੰ ਕੱਢ ਲਈਏ ਇੱਥੋਂ। ਜਮਾਂ ਸੌਖੀ ਕਾਟ ਆ, ਜਿਹੜੀਆਂ ਭੈਣਾਂ ਸਟਰੇਟ ਸਲਵਾਰ ਪਾ ਕੇ ਖੁਸ਼ ਆ। ਇਹਦੇ ਵਿੱਚ ਤੁਸੀਂ ਜਿੰਨਾ ਲੋੜ ਆ ਉਨਾ ਹੀ ਘੇਰ ਰੱਖ ਸਕਦੇ ਹੋ, ਕਿਉਂਕਿ ਮੈਂ ਇਹਨਾਂ ਨੇ ਕੱਲ੍ਹ ਵੀ ਇੱਕ ਸੂਟ ਕੱਟਿਆ ਸੀ। ਆ ਦੇਖੋ ਆਪਾਂ ਕਿੰਨੇ ਪਾਏ ਆ ਪਹੁੰਚੇ 11, ਯਾਨੀ ਕਿ 5.5 ਅੱਧ ਹੋ ਗਿਆ। 52 ਇੰਚ ਘੇਰ ਬਣਦਾ, 26 ਦੂਣਾ 52। ਨਾਰਮਲ ਸਲਵਾਰ, ਹੌਲੀ ਜਿਹੀ ਸਲਵਾਰ ਕੱਟੀ ਆਪਾਂ ਨੇ। ਹੁਣ ਬਸ ਇਹਨੂੰ ਕੁਛ ਨਹੀਂ ਕਰਨਾ, ਤੁਹਾਡੇ ਵਾਲੇ ਪਾਸੇ ਨੂੰ ਕਰਕੇ ਇਸ ਤਰ੍ਹਾਂ। ਲਓ ਜੀ, ਇਹਦੇ ਨਾਲ ਹੀ ਆਪਾਂ ਪਹੁੰਚੇ ਰੱਖ ਕੇ ਆਪਣੇ। ਬਾਕੀ ਕਾਫੀ ਭੈਣਾਂ ਨੂੰ ਬਾਲੇ ਕਹਿੰਦੇ ਆ, ਸਾਡੇ ਇੱਥੇ ਫੱਟੇ ਵੀ ਕਹਿੰਦੇ ਆ, ਕੋਈ ਕੁਛ ਹੈ ਨਾ ਕੋਈ ਕੁਛ, ਅਲੱਗ-ਅਲੱਗ ਥਾਵਾਂ 'ਤੇ ਅਲੱਗ-ਅਲੱਗ ਬੋਲੀ ਦਾ ਫਰਕ ਪੈ ਜਾਂਦਾ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਨਾ, ਤੁਸੀਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ, YouTube ਵਾਲੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ ਵੀ ਬਾਈ ਤੁਸੀਂ ਆਹ ਚੀਜ਼ ਨੂੰ ਕੀ ਕਹਿੰਦੇ ਹੋ। ਸੰਗਿਆ ਨਾ ਕਰੋ, ਕੋਈ ਵੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ ਫਿਰ ਹੀ, ਜਿੰਨਾ ਚਿਰ ਤੁਸੀਂ ਦੱਸਦੇ ਨਹੀਂ ਫਿਰ ਮੈਨੂੰ ਵੀ ਨਹੀਂ ਪਤਾ ਲੱਗਦਾ, ਹੈ ਨਾ, ਵੀ ਤੁਹਾਨੂੰ ਸਮਝ ਆ ਰਹੀ ਹੈ ਜਾਂ ਨਹੀਂ ਆ ਰਹੀ। ਆਹ ਹੁਣ ਆਪਾਂ ਸਲਵਾਰ ਜਿਹੜੀ ਤੁਹਾਡੀ ਇੱਥੋਂ ਰੱਖਾਂਗੇ ਮਿਣ ਕੇ, 6 ਇੰਚ ਫੀਤਾ ਕੱਢ ਲਿਆ ਆਪਾਂ। ਸਲਵਾਰ ਦੀ ਲੰਬਾਈ ਕਿੰਨੀ ਹੈ? 34.5। ਆਪਾਂ ਕਿੰਨੀ ਰੱਖਣੀ ਆ? 37.5। ਸਹੀ ਸਲਵਾਰ ਦੀ ਲੰਬਾਈ ਜਿਹੜੀ ਉਹ 34.5 ਹੈ। ਇੱਥੋਂ ਆਪਾਂ ਪੂਰਾ ਵੱਧ ਚੱਕ ਸਕਦੇ ਹਾਂ। ਲਓ ਜੀ, ਆਪਣੀ ਬਿਲਕੁਲ ਸਹੀ ਹੋ ਗਿਆ ਸਾਰਾ। ਠੀਕ ਆ, ਤੁਸੀਂ ਲੋੜ ਮੁਤਾਬਕ ਹੋਰ ਵੀ ਸਲਵਾਰ ਨੂੰ ਹੌਲੀ ਕਰ ਸਕਦੇ ਹੋ, ਫਿਰ ਜ਼ਿਆਦਾ ਹੌਲੀ ਹੋ ਜਾਊਗੀ। ਆਹ ਇੰਨਾ ਕੁ ਘੇਰ ਆ, ਬਾਕੀ ਮਾੜੀ ਮਾੜੀ ਥੋੜ੍ਹੀ ਜਿਹੀ ਆਪਣੀ ਜਿਹੀ ਲੱਗਦੀ ਆ, ਥੋੜ੍ਹੀ ਥੋੜ੍ਹੀ ਹੋਰ ਝਾੜ ਦਿੰਦੇ ਹਾਂ ਇੱਥੋਂ।
ਲਓ ਜੀ, ਠੀਕ ਆ। ਲੋੜ ਮੁਤਾਬਕ ਆਪਾਂ ਘੇਰਾ ਰੱਖਾਂਗੇ। ਲਓ ਜੀ, ਸਾਰੀ ਸਲਵਾਰ ਆਪਣੀ ਕੱਟ ਕੇ ਤਿਆਰ ਹੋ ਗਈ। ਤੁਹਾਨੂੰ ਮੈਂ ਸਿੰਪਲ ਸਲਵਾਰ ਵੀ ਦੱਸਤੀ ਵੀ ਕਿਵੇਂ ਕੱਟਣੀ ਹੈ, ਯਾਨੀ ਕਿ ਇੱਕ ਵੀਡੀਓ ਦੇ ਵਿੱਚ ਦੋ ਵੀਡੀਓ ਆਪਾਂ ਬਣ ਗਈਆਂ। ਫਿਰ ਵੀ ਜੇ ਕਿਸੇ ਭੈਣ ਦੇ ਨਾ ਸਮਝ ਆਵੇ ਤਾਂ ਤੁਸੀਂ ਇਕੱਲਾ ਕਮੈਂਟ ਹੀ ਕਰਨਾ। ਹੁਣ ਮੈਂ ਤੁਹਾਨੂੰ ਮੇਰੀ ਜੋੜੀ ਹੋਈ ਸਲਵਾਰ ਦਿਖਾ ਦਿੰਦਾ ਵੀ ਕਿਵੇਂ ਆਪਾਂ ਨੇ ਜਦੋਂ ਸਲਵਾਰ ਜੁੜ ਜਾਂਦੀ ਹੈ, ਪੌਂਚੇ ਲਾਉਣ ਤੋਂ ਪਹਿਲਾਂ ਇਹਨੂੰ ਕਿਵੇਂ ਰੱਖਣਾ। ਇਸੇ ਭੈਣ ਦੀ ਸਲਵਾਰ ਹੀ ਹੈ ਇਹ ਵੀ। ਠੀਕ ਆ। ਆਹ ਮੇਰੇ ਪ੍ਰੈਸ ਮਾਰ ਕੇ ਰੱਖਿਆ ਹੋਇਆ ਹੈਗਾ। ਵਾਧ ਘਾਟ ਹੀ ਕੱਟੀ ਸੀ ਇਹਦੇ ਵਿੱਚ, ਇਹ ਨਹੀਂ ਹੈ ਵੀ ਇੰਨਾ ਵੱਧ ਗਿਆ ਜਾਂ 3 ਇੰਚ ਵੱਧ ਗਿਆ, ਬਿਲਕੁਲ ਸਹੀ, ਜਾਂ ਘਟ ਗਿਆ, ਬਿਲਕੁਲ ਸਹੀ ਆਊ। ਬਸ ਥੋੜ੍ਹਾ ਧਿਆਨ, ਇਹ ਵੀ ਅੱਜ ਮੇਰਾ ਧਿਆਨ ਤਾਂ ਭਟਕ ਗਿਆ ਕਿਉਂਕਿ ਦੋ ਸਲਵਾਰਾਂ ਦੇ ਵਿੱਚ ਆਪਾਂ ਨੇ ਸਮਝਾਉਣ ਲੱਗ ਗਿਆ ਮੈਂ ਤੁਹਾਨੂੰ। ਜੇ ਇਕੱਲੀ ਸਲਵਾਰ ਹੁੰਦੀ ਹੈ ਫਿਰ ਮੈਂ ਨਾ ਹੀ ਤਾਂ ਫੋਨ ਚੱਕਾਂ ਜਦੋਂ ਕਟਾਈ ਕਰਦਾ ਅਤੇ ਨਾ ਹੀ ਕਿਸੇ ਨਾਲ ਗੱਲੀਂ ਲੱਗਾ। ਤੁਸੀਂ ਵੀ ਇਹੀ ਤਰੀਕਾ ਵਰਤਿਆ ਕਰੋ ਵੀ ਨਾ ਹੀ ਗੱਲੀਂ ਲੱਗਿਆ ਕਰੋ, ਨਾ ਫੋਨ ਵਿੱਚ। ਜਦੋਂ ਫੋਨ ਸੁਣਨ ਲੱਗ ਜਾਂਦੇ, ਭੁਲੇਖਾ ਆਪਣਾ ਉਦੋਂ ਹੀ ਲੱਗਦਾ ਗਾ ਕੋਈ ਵੀ ਕਟਾਈ ਦਾ। ਜਦੋਂ ਵੀ ਕੰਮ 'ਤੇ ਲੱਗਣਾ ਫਿਰ ਸਿਰਫ ਕੰਮ, ਠੀਕ ਆ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।